ਆਹ ਇੱਕ ਹੋਰ ਚੂਹਾ, ਡਰ ਵੀ ਲੱਗਦਾ ਚ ਮੈਂ ਤਿਲਸੀ ਨਾ ਜਾਵੇ ਕਿਤੇ।
ਆਹੋ ਆਹੋ।
ਪੁਰਾਣੀਆਂ ਗਲੀਆਂ ਨਾ।
ਹੂੰ।
ਗਰਲ ਸਕੂਲ ਸੀਨੀਅਰ ਸੈਕੰਡਰੀ, ਸਾਰਾ ਪੁਰਾਣਾ ਬਾਜ਼ਾਰ ਹੈ। ਵਾਹਿਗੁਰੂ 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 ਵਾ ਇਹ ਸਾਰੀ ਸੋਨੇ ਦੀ ਮਾਰਕੀਟ ਹੈ ਹਨਾ।
ਹਾਂ।
ਆ ਵੇਖੋ ਸਾਰੇ ਕਿਵੇਂ ਉਹ ਲੱਗੇ ਹੋਏ ਨੇ ਜੰਗਲੇ ਜਿਹੇ।
ਹਾਂ।
ਇੱਥੇ ਪ੍ਰਾਈਵੇਟ ਗਨਮੈਨ ਵੀ ਰੱਖੇ ਹੋਏ ਬਈ ਲੋਕਾਂ ਨੇ। ਗੁਰੂ ਬਾਜ਼ਾਰ ਕਹਿੰਦੇ ਇਹਨੂੰ।
ਹੂੰ।
ਹੂੰ ਇਹ ਇਹ ਵੀ ਗੁਰਦੁਆਰਾ ਸਾਹਿਬ ਇਤਿਹਾਸਕ ਹੈ।
ਹੂੰ।
ਹੂੰ ਆਹ ਲਿਖਿਆ ਹੋਇਆ
ਰਾਜ ਵਾਈ ਹੋਰ।
ਗੁਰਦੁਆਰਾ ਚਰਸਤੀ ਅਟਾਰੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਉਪਰੰਤ
ਹਾਂ, ਕਿੰਨੇ ਅੰਮ੍ਰਿਤ ਵੇਲੇ ਦਰਸ਼ਨ ਹੋ ਗਏ।
ਹੂੰ ਸ਼ਹੀਦੀ ਉਪਰੰਤ ਸਮੇਂ ਦੇ ਹਾਕਮ ਜਹਾਂਗੀਰ ਨੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਈ ਵਾਰੀ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਬਣਾ ਰੱਖਿਆ।
ਹੂੰ।
ਈਸਵੀ ਵਿੱਚ ਜਦ ਬੰਦੀ ਛੋੜ ਪਾਤਸ਼ਾਹ ਨੂੰ ਬਵੰਜਾ ਰਾਜਿਆਂ ਸਮੇਤ ਰਿਹਾ ਕੀਤਾ ਗਿਆ ਤਾਂ ਉਹਨਾਂ ਦੀ ਸ੍ਰੀ ਅੰਮ੍ਰਿਤਸਰ ਵਿਖੇ ਵਾਪਸੀ 'ਤੇ ਇਸ ਪਵਿੱਤਰ ਸਥਾਨ 'ਤੇ ਇੱਕ ਸ਼ਾਨਦਾਰ ਹਵੇਲੀ ਅਟਾਰੀ ਉਸਾਰੀ ਗਈ।
ਰਾ।
ਉਸ ਸਮੇਂ ਇਸ ਹਵੇਲੀ ਗੁਰੂ ਬਾਜ਼ਾਰ ਨਾਲ ਲੱਗਦੇ ਚੌਂਕ ਲਾਗੇ ਹੋਣ ਕਾਰਨ ਚਰਸਤੀ ਅਟਾਰੀ ਦੇ ਨਾਂ ਨਾਲ ਪ੍ਰਸਿੱਧ ਹੋਈ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇਸ ਸਥਾਨ 'ਤੇ ਬਿਰਾਜਮਾਨ ਹੋ ਨਗਰ ਨਿਵਾਸੀਆਂ ਦੀ ਸਮੱਸਿਆਵਾਂ ਹੱਲ ਕਰਨ ਲਈ ਸੱਦਦੇ ਸਨ। ਉਸ ਸਮੇਂ ਸ੍ਰੀ ਅੰਮ੍ਰਿਤਸਰ ਦੀ ਪੱਛਮੀ ਬਾਹੀ 'ਤੇ ਵਾਕਿਆ ਹੋਣ ਕਾਰਨ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਪੱਛਮ ਵੱਲੋਂ ਆਪਣੇ ਵਾਲਿਆਂ ਆਉਣ ਵਾਲੀਆਂ ਸੰਗਤਾਂ ਨੂੰ ਇਸ ਪਵਿੱਤਰ ਸਥਾਨ 'ਤੇ ਹੀ ਠਹਿਰਾਇਆ ਜਾਂਦਾ ਸੀ।
ਹੂੰ।
ਤੁਮ ਦਾਤੇ ਠਾਕਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੇ, ਹਮ ਬਾਰਕ ਤੁਮਰੇ ਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ। ਨਾ ਚਰਸਤੀ ਅਟਾਰੀ ਪਾਤਾ ਨਾ।
ਹਾਂ, ਚਰਸਤੀ ਅਟਾਰੀ।
ਹੈਗਾ ਚਰਸਤੀ ਅਟਾਰੀ ਦੇ ਮਸ਼ਹੂਰੀ।
ਇੱਧਰ ਗੁਰੂ
ਹਾਂ, ਗੁਰੂ ਕਾ ਮੈਂ।
ਰਾਜੇ ਦੀ ਰਾਜੇ ਦੀ ਦੁਕਾਨ ਹੈ ਨਾ ਇੱਧਰ।
ਹਾਂ।
ਉਧਰ ਉਹ ਹੈ ਗੁਰੂ ਕਾ ਮਹਿਲ, ਜਿੱਥੇ ਚਾਰ ਪਤਾ ਨਹੀਂ ਪੰਜ ਗੁਰੂ ਸਾਹਿਬ ਨੇ ਉੱਥੇ ਘਰ, ਉਹ ਘਰ 'ਚ ਰਹੇ ਨੇ।
ਹੂੰ। ਹੂੰ।
ਮੈਨੂੰ ਲੱਗਦਾ ਪੰਜਵੇਂ ਪਾਤਸ਼ਾਹ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਚਾਰ ਗੁਰੂ ਹੈਂ।
ਇੱਥੇ ਅੰਮ੍ਰਿਤਸਰ ਹੀ ਰਹੇ ਆ।
ਹਾਂ ਹਾਂ, ਉਸ ਘਰ 'ਚ, ਉਹ ਘਰ 'ਚ ਗੁਰੂ ਕੇ ਮਹਿਲ 'ਚ ਮੈਂ ਗਿਆ ਹੋਇਆ ਆ।
ਅੱਛਾ।
ਇੱਥੇ ਹੀ ਆ ਇੱਧਰੋਂ।
ਹਾਂ,
ਰਾਤ ਨੂੰ ਵੀ ਕੰਮ ਕਰਦੇ ਨੇ।
ਤੇ ਆ ਗਨ ਚੌਂਕੀਦਾਰ
ਨਹੀਂ ਨਹੀਂ, ਉਹ ਮੈਂ ਕਿਹਾ ਮੋਟਰਸਾਈਕਲ ਖੜੇ ਨੇ, ਸੁਨਿਆਰੇ, ਇਹਦਾ ਮਤਲਬ ਰਾਤ ਨੂੰ ਕੰਮ ਕਰਦੇ ਨੇ। ਹੈਂ,
ਰਾਤ ਨੂੰ ਕਰ ਤੇਜ਼ ਵਜੇ
ਠੀਕ ਹੈ, ਠੀਕ।
ਸੀਜ਼ਨ ਦੇ ਹਿਸਾਬ ਨਾਲ ਆਰਡਰ ਪੱਕਾ ਕਰ।
ਮੇਰੇ ਬਈ ਜਿਹੜੇ ਰਿਲੇਟਿਵ ਨੇ ਨਾ ਇੱਥੇ, ਉਹ ਵੀ ਸੁਨਿਆਰੇ ਨੇ, ਆਰਟੀਫਿਸ਼ੀਅਲ ਜਵੈਲਰੀ ਦਾ ਕੰਮ ਹੈ ਉਹਨਾਂ ਦਾ,
ਹੂੰ
ਲੁਥਰਾ ਜਵੈਲਰਸ। ਇੱਧਰ ਹੀ ਜਾਣਾ ਸੀ ਨਾ?
ਇੱਧਰ ਹੀ ਨਿਕਲ ਜਾਣਾ, ਉਹਨੇ ਸਿੱਧਾ ਵੀ ਚੱਲ ਜਾਂਦਾ ਰਾਹ।
ਹੈਂ, ਨਹੀਂ ਆਹੀ ਆ, ਉਹ ਵੇਖੋ ਆਵਾਜ਼ ਆਉਂਦੀ ਪਈ ਇੱਧਰੋਂ। ਆਹੀ ਆ ਵੇਖੋ ਪੁਰਾਣਾ ਰਸਤਾ।
ਹਾਂ, ਛੱਤ ਕੱਜੀ ਹੋਈ।
ਇੱਥੇ ਵੀ ਗੁਰਦੁਆਰਾ ਸਾਹਿਬ ਹੈ।
ਹੂੰ ਹੂੰ ਦਰਸ਼ਨੀ ਡਿਉਢੀ।
ਹਾਂ ਓਏ, ਆ ਵੇਖੋ ਰਾਸਤੀ ਸੈਰ। ਇਹ ਗੁਰਦੁਆਰਾ ਬਾਜ਼ਾਰ ਮਾਈ ਸੇਵਾ ਵਿੱਚ ਹੈ।
ਹੂੰ
ਗੁਰੂ ਸਾਹਿਬ ਦੇ ਸਮੇਂ
ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਲੈ ਕੇ ਗੁਰੂ ਬਾਜ਼ਾਰ ਤੱਕ ਆਬਾਦੀ ਨਹੀਂ ਸੀ।
ਮਹਿਲ ਟੋਭਾ ਭਾਈ ਸਾਲੋ ਦੇ ਆਲੇ ਦੁਆਲੇ ਹੀ ਸੀ। ਗੁਰੂ ਸਾਹਿਬ ਚੌਥੇ, ਪੰਜਵੇਂ ਅਤੇ ਛੇਵੇਂ ਪਾਤਸ਼ਾਹ ਜਦ ਮਹਿਲਾਂ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨਾਂ ਨੂੰ ਆਇਆ ਕਰਦੇ ਸਨ ਤਾਂ ਇੱਥੋਂ, ਜਿੱਥੇ ਹੁਣ ਇਸ ਪਵਿੱਤਰ ਸਥਾਨ ਹੈ ਸ਼੍ਰੀ ਹਰਿਮੰਦਰ ਸਾਹਿਬ ਦੇ ਦਿਸ ਪੈਣ 'ਤੇ ਮੱਥਾ ਟੇਕਿਆ ਕਰਦੇ ਸਨ। ਅੱਛਾ, ਇੱਥੋਂ ਮੱਥਾ ਟੇਕਦੇ ਹੁੰਦੇ ਸੀ। ਉਤਰੋ ਇੱਕ ਮਿੰਟ। ਕਿੱਥੇ ਉੱਪਰ ਉੱਪਰ ਹੀ ਗੁਰਦੁਆਰਾ ਸਾਹਿਬ ਹਨਾ?
ਉੱਪਰ ਉੱਪਰ
ਹਾਂ, ਰਾਹ ਕਿੱਥੋਂ ਹੋਏ
ਉਹ ਬੈਕ ਪੈਂਦੀ ਪਿੱਛੋਂ,
ਹੈਂ?
ਉਹ ਪਿਛਲੇ ਪਾਸੇ ਆ।
ਅੱਛਾ, ਉਹ ਵੇਖੋ ਗੁਰੂ ਸਾਹਿਬ ਦਾ ਸੋਨੇ ਦਾ ਉਹ ਵੀ ਬਣਿਆ ਹੋਇਆ ਓਏ।
ਹਾਂ ਹਾਂ ਹਾਂ
ਆਹ ਚੀਜ਼ਾਂ ਕਿੱਥੋਂ ਵੇਖਣ ਨੂੰ ਮਿਲ ਜਾਣੀਆਂ? ਐਂ ਹੀ ਦਿਨੇ ਦਿਨੇ ਵੇਖਣ ਨੂੰ ਮਿਲਦੀਆਂ, ਇਸ ਟਾਈਮ ਹੀ ਮਿਲਦੀਆਂ, ਦਿਨੇ ਤੇ ਕੋਈ ਖੜਨ ਨਹੀਂ ਦਿੰਦਾ ਬਾਜ਼ਾਰ 'ਚ, ਇੰਨਾ ਰਸ਼ ਹੁੰਦਾ।
ਆਟੋ ਵਾਲਾ
ਆ ਵੇਖ ਲਓ, ਬਾਪੂ ਆ ਵੀ ਗਿਆ। ਹੋਰ ਬਾਪੂ ਠੀਕ ਏ?
ਰੁਕ ਜਾ, ਰੁਕ ਜਾ, ਰੁਕ ਜਾ। ਹਾਂ, ਠੀਕ ਹੈ ਜੀ, ਠੀਕ ਆ, ਕਰਿਓ ਅੱਗੇ।
ਚੱਲ ਚੱਲ, ਲਓ ਲਓ ਜੀ। ਇਹ ਉੱਤੋਂ ਦੀ ਆਂਦੇ ਹੋਣੇ ਫਿਰ ਮੈਨੂੰ ਲੱਗਦਾ ਹੈ।
ਪਰਿਓਂ ਦੀ ਪਰਲੇ ਪਾਸੇ।
ਆਹ ਵੇਖੋ, ਉਹ ਸਾਰੀ ਪੁਰਾਣੀ, ਉਹ ਵੇਖੋ ਉੱਤੇ, ਆਹ ਵੇਖੋ ਸਾਰੇ ਪੁਰਾਣੇ।
ਹੂੰ ਕਾਰ ਵੀ ਆਣ ਦੇ ਅੱਗੇ।
ਹੂੰ, ਚਲੋ ਬੈਠੋ ਬੈਠੋ।
ਹਾਂ
ਸੱਚਖੰਡ ਹਰਿਮੰਦਰ ਸਾਹਿਬ ਦੀ ਇਹ ਦੁਕਾਨ ਵੀ ਹਰਿਮੰਦਰ ਸਾਹਿਬ ਦੀ, ਉਹ ਵੇਖੋ ਲਿਖਿਆ ਹੋਇਆ।
ਹਾਂ
ਮੈਂ ਮੈਂ ਕਿਹਾ ਦਿਨੇ ਇੱਥੇ ਕਾਰ ਵੇਖਣ ਨੂੰ ਵੀ ਨਹੀਂ ਮਿਲਦੀ ਹੈਗੀ ਹੈ ਨਾ, ਦਿਨੇ ਦਿਨੇ ਸਕੂਟਰ ਨਹੀਂ, ਇਧਰੋਂ ਦੀ ਹੋਣਾ ਰਾਹ ਫਿਰ।
ਇਹਨੇ ਰਾਹ ਨਹੀਂ ਗਾ ਕੰਮ ਤੋਂ
ਹੂੰ, ਆਹੀ ਏ ਰਸਤਾ, ਉਹ ਜਾਂਦਾ। ਚੱਲ ਆਪਾਂ ਐਂ ਦੀ ਚੱਲਦੇ ਹਾਂ।
ਹੂੰ
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ।
ਚਲੋ ਤੁਸੀਂ ਐਂ ਕਰੋ, ਉਹ ਉੱਥੇ ਚਲੋ ਉੱਪਰ ਹੈ ਕਿ ਇਕੱਠੇ ਚੱਲੀਏ?
ਜਾਂਦੇ ਆ।
ਉਹ ਥੱਲੇ ਲਾਣਾ ਪੈਣਾ ਨਾ, ਤਾਂ ਕਰਕੇ ਮੋਟਰਸਾਈਕਲ ਬੇਸ ਆ। ਪਾਰਕਿੰਗ ਜੀ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਆ ਜਾਂਦੀ ਆ। ਰਸ਼ ਸਵੇਰੇ ਸਵੇਰੇ ਹੀ ਬੜਾ, ਚਾਰ ਵਜੇ। ਇਸ ਟ- ਅਸਲ 'ਚ ਇਸ ਟਾਈਮ ਰਸ਼ ਹੁੰਦਾ ਨਾ, ਲੋਕ ਇਸ ਟਾਈਮ ਰਾਤ ਦਾ ਰੁਕਿਆ ਹੁੰਦਾ।
ਹੂੰ।
ਹਾਂਜੀ, ਖਾਲਸਾ ਜੀ ਕਰਿਓ ਮਾੜੇ ਆਈ ਹੋਈ ਪਾਰਕਿੰਗ।
ਹਾਂਜੀ ਹਾਂਜੀ, ਇਹੋ ਹੀ ਹੈ।
ਕਰਿਓ ਜੀ ਮਾੜਾ ਜਿਹਾ ਥੋੜ੍ਹਾ ਜਿਹਾ। ਆ ਫੜਿਓ ਮੰਮੀ ਫੋਨ ਇੱਕ ਮਿੰਟ, ਉਹ ਬਣਾ ਲਓ। ਥੱਲੇ ਜਾਵਾਂ।
ਆ ਕੋਈ ਨੀ ਕੋਈ।
ਆ ਫੜਾਓ ਮੈਨੂੰ, ਫੜਾ ਦਿਓ।
ਹੂੰ।
ਨਹੀਂ ਹੁੰਦਾ। ਇੱਕ ਮਿੰਟ ਹੋਲਡ ਕਰਿਓ ਥੱਲੇ। ਇਹ ਬੇਸਮੈਂਟ ਤੇ ਸਕੂਟਰੀ ਤੇ ਡਰ ਵੀ ਲੱਗਦਾ, ਮੋਟਰਸਾਈਕਲ ਤੇ ਨਹੀਂ ਹੁੰਦਾ। ਆ ਫੜਿਆ ਜੇ ਪਰਚੀ, ਸੰਭਾਲ ਕੇ ਰੱਖਿਓ। ਚਲੋ ਉਤਰੋ, ਇੱਥੇ ਹੀ ਲਾ ਦਿੰਦੇ। ਇਹ ਜੀ ਪਾਰਕਿੰਗ ਹੈ ਥੱਲੇ, ਇਹ ਬਿਲਕੁਲ ਅਕਾਲ ਤਖਤ ਸਾਹਿਬ ਦੇ ਕੋਲ ਪਹੁੰਚ ਜੀਦਾ ਇੱਥੇ ਆ ਕੇ। ਚਲੋ ਚਲੋ ਆ ਜਾਓ। ਸਤਨਾਮ ਸ਼੍ਰੀ ਵਾਹਿਗੁਰੂ।
ਉਹ ਸੱਚ ਪਾਉਣਾ ਤਾਂ ਜਾ ਉਹ।
ਮੰਗਣ ਵਾਲੇ ਹੋਰ ਸੰਗਤਾਂ ਸੁੱਤੀਆਂ ਪਈਆਂ।
ਸਾਰਾ ਕੁਝ ਹੋਣਾ ਚਾਹੀਦਾ।
ਇੱਧਰ ਇੱਧਰ ਜੀ ਰੱਖ ਦੋ ਨਾਲ ਹੀ, ਉਹ ਲੈ ਲਿਆ ਜੇ ਹੈ।
ਆਹੋ, ਮੈਂ ਇੱਧਰ ਖਲੋਣਾ ਵਾ ਲਾਇਆ ਤੂੰ।
ਕਿਵੇਂ ਹੈ ਮਹੱਲੇ ਦੇ ਨੇ?
ਹਾਂਜੀ, ਚਾਹ ਤੋਂ ਬਿਨਾਂ
ਹੂੰ।
ਚਾਹ ਤੋਂ ਬਿਨਾਂ ਹੀ ਜਾਂਦੇ ਆ ਨਹੀਂ, ਚਾਹ ਪੀ
ਚੁਰਾਸੀ ਦੇ ਸ਼ਹੀਦਾਂ ਦੀ ਯਾਦ 'ਚ ਗੁਰਦੁਆਰਾ। ਇਹ ਆਪਾਂ ਪਿੱਛੋਂ ਐਂਟਰੀ ਕਰ ਰਹੇ ਹਾਂ ਜੀ। ਘੱਟ ਹੀ ਰਸ਼ ਬਚਾ ਹੈ। ਉਹ ਇੱਥੇ ਤੱਕ ਹੀ ਹੈ ਸਾਹਮਣੇ ਤੱਕ, ਨਹੀਂ ਤੇ ਉਹ ਕਿੱਥੇ ਤੱਕ। ਉਹ ਪਾਲਕੀ ਸਾਹਿਬ ਵੀ ਹੈਗੀ ਆ। ਆਜੋ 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 ਫਟਾਫਟ। ਵਾਹ ਵਾਹ ਵਾਹ, ਸੱਚੇ ਪਾਤਸ਼ਾਹ, ਮਸਾਂ ਦਰਸ਼ਨ ਹੋਏ। ਚਾਲੀ ਪਤਾ ਤਰਤਾਲੀ ਸਾਲ ਹੋ ਗਏ ਨੇ। ਮੈਂ ਕਿਹਾ ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।